ਰਾਜਸਥਾਨ ਤੋਂ ਰਾਜ ਸਭਾ ਦੇ ਵਿੱਚ ਭੇਜਣ ਦੀ ਤਿਆਰੀ ਰਮਨੀਤ ਬਿੱਟੂ ਨੂੰ ਨੋਮੀਨੇਸ਼ਨ ਜਿਹੜਾ ਉਹ ਫਾਈਲ ਕਰ ਲੈਂਦੇ ਨੇ ਉਹਨਾਂ ਦੇ ਵੱਲੋਂ ਕੈਂਡੀਡੇਟ ਐਲਾਨ ਦਿੱਤਾ ਜਾਂਦਾ ਹੈ ਬੀਜੇਪੀ ਕੈਂਡੀਡੇਟਸ ਜਿਹੜੇ ਨੇ ਉਹਨਾਂ ਦੇ ਵਿੱਚ ਰਮਨੀਤ ਬਿੱਟੂ ਰਾਜਸਥਾਨ ਤੋਂ ਔਰ ਉਸ ਤੋਂ ਬਾਅਦ ਅਚਾਨਕ ਕਿਸਾਨਾਂ ਦੇ ਉੱਤੇ ਦੁਬਾਰਾ ਵੱਧੇ ਨਜ਼ਰ ਆਏ ਕਿਸਾਨਾਂ ਦੇ ਉੱਤੇ ਇਸ ਤਰ੍ਹਾਂ ਵੱਧੇ ਨਜ਼ਰ ਆਏ ਕਿ ਉਹ ਕਹਿੰਦੇ ਨੇ ਕਿ ਕਿਸਾਨ ਜਿਹੜਾ ਹੈ ਉਹ ਆਪਣੇ ਕੰਮਕਾਰ ਚ ਇੰਨਾ ਬਿਜ਼ੀ ਹੁੰਦਾ ਹੈ ਕਿ ਇੰਨਾ ਕੁਝ ਉਹ ਕਰਦਾ ਹੀ ਨਹੀਂ ਪਰ ਕਹਿੰਦੇ ਜੋ ਕਿਸਾਨ ਕਰ ਰਹੇ ਨੇ ਉਹ ਕਿਸਾਨ ਨਹੀਂ ਉਹਨਾਂ ਨੂੰ ਉਹ ਫੰਡਡ ਏਜੰਟਸ ਨੇ ਕਿਹਦੇ ਏਜੰਟਸ ਦੱਸਿਆ ਗਿਆ ਕੌਣ ਨੇ ਇਹ ਕਿਸਾਨ ਕੇ ਕਹਿੰਦੇ ਕਿ ਜਿਹੜੇ ਕਿਸਾਨ ਆਵਾਜ਼ ਚੁੱਕਦੇ ਪਏ ਨੇ ਬੁਲੰਦ ਕਰਦੇ ਪਏ ਨੇ ਉਹ ਕਿਸਾਨ ਨਹੀਂ ਹੈਰਾਨੀ ਹੁੰਦੀ ਹੈ ਇਹ ਗੱਲ ਸੁਣ ਕੇ ਕਿ ਇਹ ਉਹੀ ਰਮਨੀਤ ਬਿੱਟੂ ਨੇ ਜਿਹੜੇ ਕੱਲ ਗੱਲ ਕਰਦੇ ਸੀ ਕਿ ਕਿਸਾਨਾਂ ਵਾਸਤੇ ਰੈੱਡ ਕਾਰਪਟ ਵਿਛਾ ਦਿੱਤਾ ਜਾਵੇਗਾ ਕਹਿੰਦੇ ਸੀ ਕਿ ਕਿਸਾਨਾਂ ਦੇ ਕੋਲ ਮੈਂ ਆਪ ਜਾਵਾਂਗਾ ਕਹਿੰਦੇ ਸੀ ਕਿਸਾਨਾਂ ਦੀਆਂ ਗੱਲਾਂ ਲੈ ਕੇ ਕਿਸਾਨਾਂ ਦੇ ਵਫਦਾਂ ਨੂੰ ਲੈ ਕੇ ਮੈਂ ਕੇਂਦਰ ਕੋਲ ਜਾਵਾਂਗਾ ਪਰ ਹੁਣ ਕਿਸਾਨ ਮਾੜੇ ਹੋ ਗਏ ਹੁਣ ਜਦੋਂ ਕਿਸਾਨ حق ਮੰਗ ਰਿਹਾ ਕਿਸਾਨ ਮਾਰੇ ਹੋ ਗਏ ਕਿਸਾਨ ਆਪਣੀ ਮਿੱਟੀ ਦੇ ਉੱਤੇ ਕੰਮ ਕਰਦਾ ਰਵੇ ਸਿਰ ਸੁੱਟ ਕੇ ਖੇਤ ਵਾਹਦਾ ਰਵੇ ਸ਼ਾਇਦ ਇਹੀ ਸਰਕਾਰਾਂ ਨੂੰ ਚੰਗਾ ਲੱਗਦਾ ਜਦੋਂ ਕਿਸਾਨ ਸਿਰ ਚੁੱਕ ਕੇ ਆਵਾਜ਼ ਬੁਲੰਦ ਕਰਨ ਲੱਗਦਾ ਤੇ ਉਦੋਂ ਉਹ ਕਿਸਾਨ ਗਲਤ ਫਹਿਰਾ ਦਿੱਤਾ ਜਾਂਦਾ ਆਮੂਮੇ ਗੱਲਾਂ ਵੇਖਣ ਨੂੰ ਮਿਲੀਆਂ ਪਰ ਰਮੀਤ ਮਿੱਟੂ ਦੁਬਾਰਾ ਆਪਣੀ ਗੱਲ ਤੋਂ ਘੁੰਮ ਗਏ ਜਿਹੜੇ ਰੈੱਡ ਕਾਰਪਟ ਵਿਛਾਉਣ ਦੀਆਂ ਗੱਲਾਂ ਕਰਦੇ ਸੀ ਜਿਹੜੇ ਨਾਲ ਲਿਜਾਣ ਦੀਆਂ ਗੱਲਾਂ ਕਰਦੇ ਸੀ ਅੱਜ ਕਹਿੰਦੇ ਕਿ ਕਿਸਾਨ ਹੀ ਨਹੀਂ ਹੈ ਕਹਿੰਦੇ ਕਿ ਇਹ ਲੋਕ ਜਿਹੜੇ ਵਿਰੋਧ ਕਰਦੇ ਆ ਕਿਸਾਨ ਹੀ ਨਹੀਂ ਆ ਪਰ ਇਹ ਕੌਣ ਨੇ ਰਮਨੀਤ ਬਿੱਟੂ ਕੀ ਕਹਿਣਾ ਚਾਹੁੰਦੇ ਨੇ ਆਓ ਸੁਣਦੇ ਹਾਂ ਕਿਸਾਨੋਂ ਕੀ ਨਾਰਾਜ਼ਗੀ ਨਹੀਂ ਆਪ ਕਹਿ ਸਕਦੇ ਇਹ ਕੁਛ ਲੀਡਰ ਜੋ ਕਿਸਾਨ ਲੀਡਰ ਹੈ ਉਹ ਆਪਨੇ ਦੇਖਾ ਹੀ ਹੈ ਪਹਿਲੇ ਤਾਂ ਉਹ ਕਹਿੰਦੇ تھے ਹਮ ਕਿਸੇ ਕੇ ਸਾਥ ਨਹੀਂ ਹੈ ਪਰ ਅਬ ਉਹ ਸਬ ਲੀਡਰਸ਼ਿਪ ਜੋ ਰਾਹੁਲ ਗਾਂਧੀ ਕੋ ਆਪ ਇੱਕ ਬਾਤ ਸੁਣੀਏ ਮੈਂ ਇੱਕ ਸਪਸ਼ਟ ਕਹਿਣਾ ਚਾਹਤਾ ਹਾਂ ਆਪ ਕਹਿੰਦੇ تھے ਵੀ ਹਮੇ ਜੀ बीजेपी सरकार आगे नहीं आने देती हमें रोक के रखती है ये संगठन थे जो किसान नहीं किसान को कहां टाइम है यार खेत से वो अपना ट्रैक्टर चलाता है मोटर चलाता है उसे काम है और ये अब जब उसी पार्लियामेंट में देश की पार्लियामेंट में जहां बीजेपी की गवर्नमेंट है और प्राइम मिनिस्टर बैठते हैं और सेशन चल रहा था वही किसान लीडर दिल्ली आए भी दिल्ली आके वो पार्लियामेंट के अंदर एंटर भी हुए पार्लियामेंट के एंटर हो के राहुल गांधी के दफ्तर में भी बैठे किसी ने रोका उनको ये गलत भ्रम फैलाया हुआ है और एक बार नहीं दो बार वो मिलके गए हैं हाँ अगर वो कोई भी आदमी बम लेके पत्थर लेके कृपान लेके हथियार लेके आएगा उसे तो आप राजस्थान से भी कोई जाएगा उसे भी रोका जाएगा लेकिन अगर वो किसी से मिलना चाहते हैं दिल्ली जाना चाहते हैं कोई नहीं किसी ने रोका उनको सारी लीडरशिप मिलकर आई है लेकिन एक बात मैं कह दूं चाहे कोई भी स्टेट हो वो उसका किसान कम रेट ले लेगा कठिनाई सह लेगा लेकिन बीजेपी सरकार ने जो एमएसपी है हर फसल पे एमएसपी है वो पंजाब और हरियाणा में है एक दाना भी ऐसा नहीं है जो सरकार नहीं उठा रही सत्तर हजार करोड़ का सत्तर हजार करोड़ की एमएसपी जो दो क्रॉप पे ये कनक है और पैडी है और उसके अलावा जो गन्ना है और कपास है वो अलग एक लाख करोड़ से ऊपर पैसा बन जाता है एक साल का तो ये चीज किसान लीडर हैं जो वो बिल्कुल गमराह कर रहे हैं आज पंजाब में हैं, सरकार के सामने लेटर लिखी कोई नेशनल हाईवे है ਕੋਈ 에어ਪੋਰਟ ਹੈ ਕੋਈ ਵੀ ਟ੍ਰੈਕ ਹੈ ਰੇਲਵੇ ਦਾ 1 ਬੀ ਇੰਚ ਕੋਈ ਚੀਜ਼ ਬੰਨੇ ਨਹੀਂ ਦਿੱਤੇ ਬਲੈਕਮੇਲ ਕਰ ਰਹੇ ਆ ਸਭ ਕੋ ਜੋ ਕਿਸਾਨ ਹੈ ਉਹ ਜ਼ਮੀਨ ਦੇਣੇ ਕੋ ਤਿਆਰ ਹੈ